ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਟਿਕਟ ਨਾ ਮਿਲਣ ਤੋਂ ਨਾਰਾਜ਼ ਚੱਲ ਰਹੇ ਬੀਜੇਪੀ ਦੇ ਸੀਨੀਅਰ ਨੇਤਾ Vijay Sampla ਨੂੰ ਮਨਾਉਣ ਦੇ ਲਈ ਅੱਜ punjab bjp ਦੇ ਪ੍ਰਧਾਨ sunil jakhar ਅਤੇ ਸੀਨੀਅਰ ਨੇਤਾ ਹਰਜੀਤ ਗਰੇਵਾਲ Vijay Sampla ਦੇ ਘਰ ਹੁਸ਼ਿਆਰਪੁਰ ਪਹੁੰਚੇ, ਜਿੱਥੇ ਉਹਨਾਂ ਨੇ Vijay Sampla ਦੇ ਨਾਲ ਢਾਈ ਘੰਟੇ ਦੇ ਕਰੀਬ ਮੁਲਾਕਾਤ ਕੀਤੀ। ਇਸ ਮੌਕੇ Vijay Sampla ਦੇ ਘਰ ਦੇ ਬਾਹਰ ਅਤੇ ਘਰ ਦੇ ਅੰਦਰ ਬੀਜੇਪੀ ਦੇ ਸਮਰਥਕ ਅਤੇ Vijay Sampla ਦੇ ਸਮਰਥਕ ਕਾਫੀ ਵੱਡੀ ਤਾਦਾਦ ਦੇ ਵਿੱਚ ਮੌਜੂਦ ਸੀ। ਮੀਟਿੰਗ ਤੋਂ ਬਾਅਦ sunil jakhar ਨੇ ਕਿਹਾ ਕਿ Vijay Sampla party ਦੇ ਸੀਨੀਅਰ ਆਗੂ ਨੇ ਤੇ ਬੀਜੇਪੀ ਵਿਅਕਤੀ ਵਿਸ਼ੇਸ਼ ਲਈ ਕੰਮ ਨਹੀਂ ਕਰਦੀ, ਸਗੋਂ ਕਮਲ ਦੇ ਫੁੱਲ ਲਈ ਕੰਮ ਕਰਦੀ ਹੈ।
ਮੈਂ ਇਸ ਗੱਲ ਦਾ ਅੱਜ ਇਹਨਾਂ ਦਾ ਮੁਰੀਦ ਹਾਂ ਵੀ ਇਹਨਾਂ ਨੇ ਆਪ ਦੀ ਭਾਵਨਾਵਾਂ ਨੂੰ ਇੱਕ ਪਾਸੇ ਰੱਖ ਕੇ, ਪਾਰਟੀ ਦੇ ਡਿਸਪਲਿਨ ਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਇਹਨਾਂ ਨੇ ਫੈਸਲਾ ਲਿਆ, ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਮੈਂ ਲੋਕਾਂ ਦੀ ਭਾਵਨਾਵਾਂ ਵੀ, ਇਹਨਾਂ ਦੇ ਸਾਥ ਜਿਹੜੇ ਵਰਕਰ ਸਾਥੀ ਹੈ, ਜਿਨ੍ਹਾਂ ਦਾ ਵੀ ਮੈਂ ਸਮਝਦਾ ਵੀ ਉਹਨਾਂ ਨੂੰ ਇਸ ਤੋਂ ਜ਼ਿਆਦਾ ਅੱਜ ਮਨ ਦੇ ਉੱਤੇ ਉਹਨਾਂ ਦੇ ਇੱਕ ਨਿਰਾਸ਼ਾ ਹੈ, ਉਹਨਾਂ ਦੀ ਭਾਵਨਾ ਨੂੰ ਮੈਂ ਸਾਰਿਆਂ ਤੋਂ ਸੁਣਿਆ, ਪਰ ਉਹਨਾਂ ਦੀ ਵੀ ਮੈਂ ਸਮਝਦਾ ਇੱਕੋ ਹੀ ਰਾਏ ਹੈ ਵੀ ਆਹ ਮਸਲਾ ਅੱਜ ਇੱਕ ਵਿਅਕਤੀ ਵਿਸ਼ੇਸ਼ ਦੀ ਭਾਵਨਾਵਾਂ ਨੂੰ ਨਹੀਂ, ਅੱਜ ਮਸਲਾ ਦੇਸ਼ ਦਾ ਹੈ, ਮਸਲਾ ਆਈਡੀਓਲੋਜੀ ਦਾ ਹੈ, ਮਸਲਾ ਮੋਦੀ ਸਾਹਿਬ ਨੂੰ ਦੁਬਾਰਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਦਾ ਹੈ। ਇਹਦੇ ਮੱਦੇਨਜ਼ਰ ਇਹਨਾਂ ਨੇ ਦੇਖ ਕੇ ਜੋ ਫੈਸਲਾ ਲਿਆ, ਮੈਂ ਇਹਨਾਂ ਦਾ ਆਭਾਰੀ ਹਾਂ, ਧੰਨਵਾਦ ਕਰਦਾ। ਪਾਰਟੀ ਨੂੰ ਮਜ਼ਬੂਤ ਕਰਨਾ ਆਪਾਂ ਸਾਰਾ ਰਲ ਮਿਲ ਕੇ, ਇਹਨਾਂ ਦੇ ਜੋ ਵੀ ਖਦਸ਼ੇ ਹੈ, ਜਿਹੜੇ ਇਹਨਾਂ ਦੀ ਸ਼ੰਕਾਵਾਂ ਹੈ, ਉਹ ਸਾਰੀਆਂ ਦੂਰ ਕਰਨਾ ਪਾਰਟੀ ਦਾ ਫਰਜ਼ ਬਣਦਾ। ਮੈਂ ਜਿਹੜਾ ਇੱਥੇ ਆਇਆ, ਪਾਰਟੀ ਹਾਈ ਕਮਾਂਡ ਦੀ ਸਹਿਮਤੀ, ਉਹਨਾਂ ਦੀ ਰਾਏ ਨਾਲ, ਉਹਨਾਂ ਦੀ ਉਹਨਾਂ ਦੀ ਚਿੰਤਾਵਾਂ ਦੇਖ ਕੇ ਇੱਥੇ ਜਿਹੜੇ ਇਹਨਾਂ ਦੀ ਭਾਵਨਾ ਦੀ ਜਿਹੜੀ ਉਹਨਾਂ ਤਾਈਂ ਆਵਾਜ਼ ਪਹੁੰਚੀ ਹੈ, ਜਿਹੜੀ ਇਹਨਾਂ ਦੀ ਗੱਲ ਹੋਈ, ਉਹਨੂੰ ਲੈ ਕੇ ਇੱਥੇ ਆਇਆ। ਤੇ ਮੈਂ ਸਮਝਦਾ ਅਸੀਂ ਤਕੜੇ ਹੋ ਕੇ ਆ ਜਿਹੜੇ ਬੀਜੇਪੀ ਦੇ ਚਾਰ ਸੌ ਤੋਂ ਪਲੱਸ ਸੀਟਸ ਆਣੀ ਹੈ, ਉਹਦੇ 'ਚ ਪੰਜਾਬ ਦਾ ਯੋਗਦਾਨ ਭਰਪੂਰ ਰਹੂਗਾ। ਇਸ ਭਰੋਸੇ ਨਾਲ ਮੈਂ ਇੱਥੇ ਚੱਲਿਆ।
ਸਰ, ਕੋਈ ਨਈ ਜ਼ਿੰਮੇਵਾਰੀ ਦੀ ਜਾ ਰਹੀ ਹੈ ਜਾਂ?
ਦੇਖੀਏ, ਜ਼ਿੰਮੇਵਾਰੀਆਂ ਤਾਂ ਬਹੁਤ ਹੈ ਸਭ, ਜ਼ਿੰਮੇਵਾਰੀ ਤਾਂ ਅੱਜ ਤਾਂ ਸ਼ੁਰੂਆਤ ਹੀ ਹੋਣ ਲੱਗੀ ਹੈ ਸਭ। ਆਹ ਤਾਂ ਪਹਿਲਾਂ ਜਦੋਂ ਫੈਸਲਾ ਲੈ ਲਿਆ ਪਾਰਟੀ ਨੇ ਵੀ ਅਸੀਂ ਇਕੱਲੇ ਲੜਨਾ ਹੈ, ਤੇ ਆਹ ਮਸਲਾ ਸਿਰਫ ਇੱਥੇ ਦੋ ਦੋ ਹਜ਼ਾਰ ਚੌਵੀ ਤੇ ਨਹੀਂ ਨਿਬੜਨਾ ਸਾਹਿਬ, ਦੋ ਹਜ਼ਾਰ ਸਤਾਈ ਸਾਹਮਣੇ ਖੜੀ ਹੈ ਸਰ।
नहीं, सांपला जी को सर कहीं और से चुनाव लड़ाने की कोई बात हुई है या क्या क्या बात क्या हुई?
देखिए, चुनाव लड़ाना कहाँ से किसको क्या मिलेगा, ये फैसला हाईकमांड ने करना है। पर ये मैं आपको सामने दे सकता हूँ कि जो भी फैसला लिया जाएगा पंजाब के देश के हित में, उसमें सब पार्टी के निगाह में सबसे प्राइम जो पोजीशन है वो सांपला साहब की हमेशा बनी रही।
ਪਾਰਟੀਆਂ ਜਿਹੜੀਆਂ ਨੇ ਨਾ, ਪੋਸਟਾਂ ਦੇ ਸਕਦੀਆਂ ਨੇ। ਲੀਡਰ ਜਿਹੜਾ ਬੰਦਾ ਸੜਕਾਂ ਤੇ ਸੰਘਰਸ਼ ਕਰਕੇ ਬਣਦਾ। ਸਾਂਪਲਾ ਜੀ ਤੱਲਣ ਕਾਂਡ ਤੋਂ ਲੈ ਕੇ ਹੁਣ ਤੱਕ ਚੱਲੇ ਆਉਂਦੇ ਆ। ਇਹ ਦਲਿਤ ਸਮਾਜ ਦੇ ਬੜੇ ਨੇਤਾ ਨੇ ਔਰ ਪੰਜਾਬ ਦੇ ਵੀ ਬੜੇ ਨੇਤਾ ਨੇ, ਔਰ ਦਲਿਤਾਂ ਦੇ ਤਾਂ ਇਹ ਨਾਰਦਰਨ ਇੰਡੀਆ 'ਚ ਸਾਡੇ ਕੋਲ ਬੜੇ ਨੇਤਾ ਨੇ। ਇਸ ਕਰਕੇ ਕੋਈ ਅਹੁਦੇ ਦੀ ਗੱਲ ਨਹੀਂ, ਉਹਨਾਂ ਨੂੰ ਅਹੁਦੇ ਤਾਂ ਮਿਲਣੇ ਹੀ ਨੇ, ਉਹ ਕੋਈ ਖਾਸ ਗੱਲ ਨਹੀਂ ਹੁੰਦੀ।
ਸਰ, ਜਿਹੜੀ ਜਿਹੜੀ ਨਾਰਾਜ਼ਗੀ ਸੀਗੀ ਜਿਹੜੀ ਨਾਰਾਜ਼ਗੀ ਸੀਗੀ, ਉਹ ਕਿਸ ਤਰ੍ਹਾਂ ਕੀ ਕੀ ਕਿਸ ਗੱਲ
ਕੋਈ ਇਗਨੋਰ ਨਹੀਂ ਕਰਦਾ। ਦੱਸੋ, ਤੇ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਰਹੇ, ਉਹ ਇਗਨੋਰ ਹੋਏ? ਔਰ ਹੁਣ ਉਸ ਤੋਂ ਵੀ ਬੜੀ ਜ਼ਿੰਮੇਵਾਰੀ ਮਿਲ ਜੂਗੀ ਅੱਗੇ, ਕਿਉਂ ਚਿੰਤਾ ਕਰਦੇ ਹੋ? ਬਹੁਤ ਕੁਝ ਮਿਲਣਾ।
ਹੁਸ਼ਿਆਰਪੁਰੋਂ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਟਿਕਟ ਦਿੱਤੀ ਗਈ, ਚੱਲਣਗੇ ਨਾਲ? ਦੇਖਣਗੇ, ਦਿਖੇ ਦੇਖਣਗੇ ਲੋਕ ਸਭਾ ਦੇ ਵਿੱਚ ਨਾਲ ਕੰਪੇਨਿੰਗ ਕਰਦੇ?
ਬਈ ਜਿਹੜਾ ਵੀ ਸਾਡਾ ਦੇਖੋ ਕੈਂਡੀਡੇਟ, ਜਦੋਂ ਅਸੀਂ ਚੁਣਾਵ ਜਿੱਤਦੇ ਜਾਂ ਹਾਰਦੇ ਹਾਂ, ਦੂਜੇ ਦਿਨ ਤੈਅ ਹੋ ਜਾਂਦਾ, ਉਹ ਆ ਕਮਲ ਦਾ ਫੁੱਲ। ਠੀਕ ਹੈ, ਕਮਲ ਦੇ ਫੁੱਲ ਲਈ ਸਾਂਪਲਾ ਜੀ ਨੇ ਵੀ ਕੰਮ ਕਰਨਾ, ਅਸੀਂ ਵੀ ਕਰਨਾ। ਮੋਦੀ ਜੀ ਨੂੰ ਚਾਰ ਸੌ ਤੋਂ ਪਾਰ ਇਦਾਂ ਥੋੜ੍ਹਾ ਲੈ ਜਾਂਗੇ, ਸਾਰੇ ਲੱਗਾਂਗੇ ਤਾਂ ਹੀ ਜਾਣੇ ਆ।